ਰੋਟੀ ਨਹੀਂ ਖਾਦੀ ਸਿਹਰ ਦੀ ਨਹੀਂ ਖਾਦੀ ਬੱਚਾ ਨਹੀਂ ਖਾਦੀ ਆ ਇੱਕ ਇੱਕ ਸਿੱਧਾ ਸਾਥ ਤੋਂ ਲਿਆ ਕੇ ਦਿੱਤੀ ਆ ਕੱਲ ਸਿੱਧਾ ਸਾਥ ਤੋਂ ਲਿਆ ਕੇ ਦਿੱਤੀ ਆ ਕੋਣਾ ਪਾਣੇ ਮੈਂ ਤੈਨੂੰ ਮਾਇਆ ਦੇ ਦੇਣਾ ਹੈ ਨਹੀਂ ਡਰਨਾ ਡੰਨੇਗਾ ਤੂੰ ਗੁਰੂ ਸਾਹਿਬ ਨੇ ਕਿਹਾ ਕਿ ਵੱਡਾ ਭਰਾ ਛੋਟੇ ਭਰਾ ਨੂੰ ਦੇ ਦੇ ਸਕਦਾ ਡਰਨਾ ਨਹੀਂ ਸਿੱਖ ਸਿੱਖ ਤੋਂ ਮੰਗ ਸਕਦਾ ਸਿੱਖ ਦਾ ਹੱਕ ਹੈਗਾ ਉਹਦੇ ਦਸਵੰਦੋਂ ਤੇ ਕਿਉਂਕਿ ਦਸਵੰਦ ਕਿਹਦਾ ਗੁਰੂ ਦਾ ਠੀਕ ਹੈ ਬਾਲੇ ਅੱਜ ਮਿਲ ਕੋ ਹੈਗਾ ਤੇ ਮਾਰੇ ਨੇ ਮੈਨੂੰ ਦਿੱਤਾ ਨਾ ਤੇ ਤੁਹਾਡਾ ਹੱਕ ਹੈਗਾ ਆਪਣੇ ਭਰਾ ਗੋਦ ਮੰਗੋ ਕਿ ਭਾਜੀ ਮੈਨੂੰ ਦਸਵੰਦ ਦਿਓ ਗੁਰੂ ਸਾਹਿਬ ਦਾ ਗੁਰੂ ਸਾਹਿਬ ਨੇ ਤੇ ਆ ਵੀ ਕਿਹਾ ਵਾ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਤੁਹਾਡੇ ਕੰਮ ਆ ਜਾਵੇ ਹੋਰ ਕੀ ਚਾਹੀਦਾ ਮੈਂ ਤੁਹਾਨੂੰ ਮੈਦ ਦੇਣਾ ਵਾ ਠੀਕ ਹੈ ਜੀ 2000 ਰੁਪਏ ਨਾਲ ਆ ਜਾਏਗਾ ਰਾਸ਼ਨ ਤਾਂ ਤੁਸੀਂ 2000 ਰੁਪਏ ਲਓ ਸਭ ਤੋਂ ਪਹਿਲੇ ਤੇ ਰਾਸ਼ਨ ਲਓ ਤੇ ਤੁਸੀਂ ਆਪਣੀ ਰੋਟੀ ਪਾਣੀ ਦਾ ਇੰਤਜ਼ਾਮ ਕਰੋ ਠੀਕ ਹੈ ਠੀਕ ਹੈ ਤੇ ਵੀਰੇ ਤੁਹਾਨੂੰ ਮੈਦ ਨਹੀਂ ਦੇਣਾ ਹੈਗਾ ਤੂੰ ਕੱਲ ਸਵੇਰੇ ਆ ਜੀ ਠੀਕ ਹੈ ਤੁਹਾਨੂੰ ਜਿਹੜੀ ਦਿੰਨੇ ਆ ਤੇ ਤੁਹਾਨੂੰ ਸਬਜ਼ੀ ਪਾ ਦਿੰਨੇ ਆ ਤੇ ਜਾਂ ਤੁਹਾਨੂੰ ਫਰੂਟ ਲਿਆ ਦਿੰਨੇ ਆ ਠੀਕ ਹੈ ਤੁਸੀਂ ਆਪਣਾ ਕੰਮ ਕਰੋ ਦਾਣ ਅਸੀਂ ਦੇ ਠੀਕ ਹੈ ਪਣੇ ਰੋਣਾ ਨਹੀਂ ਤੇਰੇ ਰੋਟੀ ਜੋਗੀ ਆ ਗਏ ਹਨ ਹੁਣ ਤੂੰ ਰੋਟੀ 베ਰੇ ਸੱਤ ਵੇਲੇ ਤੇ ਜਾ ਕੇ ਘਰੇ ਦੋਵੇਂ ਜੀ ਰੋਟੀ ਖਾਓ ਵੀਰੇ ਤੇ ਤੂੰ ਕੱਲ ਤਿਆਰ ਹੋ ਕੇ ਮੇਰੇ ਕੋ ਆ ਜਾ ਤੈਨੂੰ ਮੈਂ ਕੱਲ ਰੇੜੀ ਖਿਲਾ ਦਨਾ ਤੇ ਸਬਜ਼ੀ ਬਾ ਦਨਾ ਠੀਕ ਹੈ ਤਾਂ ਉਹਨੇ ਦੇਣ ਵਾਲਾ ਕੌਣ ਹੈ ਗੁਰੂ ਰਾਮਦਾਸ ਠੀਕ ਹੈ ਇੱਕ ਚੀਜ਼ ਬਸ ਯਾਦ ਰੱਖਣਾ ਜਦੋਂ ਵੀ ਮਾੜਾ ਟਾਈਮ ਆਵੇ ਸਵਾਸ ਸਵਾਸ ਗੁਰੂ ਰਾਮਦਾਸ ਲੋ ਪਿਆਰਿਓ ਜਿੱਦਾਂ ਕਿਹਾ ਸੀ ਜੋ ਸਾਡੇ ਬਚਨ ਹੋਏ ਤੁਹਾਡੀ ਰੇੜੀ ਆ ਗਈ ਹੈ ਜੀ ਠੀਕ ਹੈ ਜੀ ਪਣੇ ਕੱਲ ਪਾਲਿਆ ਸੀ ਰਾਸ਼ਣ ਵਗੈਰਾ ਪਾਲਿਆ ਸਿੰਘੋ ਬਾਤ ਤੁਹਾਡੀ ਰੇੜੀ ਹੈ ਜੀ ਠੀਕ ਹੈ ਇਹਦੇ ਤੇ ਤੁਸੀਂ ਤੁਹਾਨੂੰ ਗੁਰੂ ਰਾਮ ਦਸਤ ਦੀ ਫੂਟ ਵਗੈਰਾ ਕੋਈ ਫਰੂਟ ਪਾਣਾ ਫਰੂਟ ਪਾ ਲਿਓ ਜੇਕਰ ਤੁਸੀਂ ਕੋਈ ਵੈਜੀਟੇਬਲ ਪਾਣਾ ਤੁਸੀਂ ਵੈਜੀਟੇਬਲ ਪਵਾ ਸਕਦੇ ਹੋ ਠੀਕ ਹੈ ਕਿਉਂਕਿ ਕਿਰਤ ਕਰੋਗੇ ਤੇ ਫੇਰ ਹੀ ਫਾਇਦਾ ਹਾਂ ਜੀ ਉਹਤਰਾ ਤੁਹਾਨੂੰ ਕਿਸੇ ਨੇ ਕੰਮ ਦੇਣਾ ਨਹੀਂ ਨਹੀਂ ਤੁਹਾਡੇ ਕੋਲ ਨਾ ਤਨ ਵੀ ਕੰਮ ਦੀ ਸਕਿੱਲ ਹੈਗੀ ਹੈ ਨਾ ਸਾਡੀ ਘਰ ਪਤਾ ਕੀ ਹੈ ਅਸੀਂ ਲੋਕਾਂ ਨੇ ਕੰਮ ਦੀ ਸਿੱਖਿਆ ਹੋਇਆ ਦਾ ਨਾ ਕਿ ਜੇ ਅਸੀਂ ਵੈਲੀ ਦਾ ਕੰਮ ਆਂਦਾ ਹੁੰਦਾ ਤੇ ਅੱਜ ਬਾਬਾ ਜੀ ਤੁਸੀਂ ਕੋਈ ਕਿਸੇ ਵੀ ਦੁਕਾਨ ਤੇ ਵੈਲੀਂਦਾ ਜਾਂ ਆਪਣਾ ਕੋਈ ਕਰਕੇ ਬਹਿ ਜਨਾ ਸੀ ਸਾਨੂੰ ਕੰਮ ਨਹੀਂ ਸਿਖਾਏਗੇ ਹੁਣ ਆ ਬਾਬਾ ਜੀ ਇਹ ਰਿਕਸ਼ਾ ਚਲਾਉਂਦੇ ਜੀ ਤੋ ਬਾਬਾ ਜੀ ਰਿਕਸ਼ਾ ਛੱਡਣਾ ਹੈ ਤੇ ਤੁਹਾਡੀ ਰੇੜੀ ਕਿੰਨੇ ਸਾਲ ਉਮਰ ਹੋ ਗਈ ਆ 55 ਸਾਲ ਆ ਕੰਮ ਨਹੀਂ ਸਿਖਾਉਣਾ ਕੋਈ ਕੋਈ ਕੰਮ ਨਹੀਂ ਬਸ ਦੇਖ ਲਓ ਉਦੋਂ ਦੇ ਰਿਕਸ਼ੇ ਚਲਾਉਂਦੇ ਅੱਜ ਵੀ ਰਿਕਸ਼ੇ ਚਲਾਉਂਦੇ ਬੇ ਆ ਕਾਰਨ ਸਾਨੂੰ ਕਿਸੇ ਨੇ 스ਕਿੱਲ ਨਹੀਂ ਦੱਸੀ ਹੁਣ ਤੁਸੀਂ ਨੌਜਵਾਨ ਹੁਣ ਮੈਨੂੰ ਕੱਲ ਕਿੰਨੇ ਫੋਨ ਆਏ ਕਈ ਵੀਰਾਂ ਦੇ ਕਹਿੰਦੇ ਪਾਜੀ ਮੁੰਡਾ ਨੌਜਵਾਨ ਆ ਨੌਜਵਾਨ ਮੁੰਡਾ ਹੁਣ ਕੰਮ ਆਊਗਾ ਤਾਂ ਹੀ ਨਾ ਵੀਰ ਨੂੰ ਹੁਣ ਜਦੋਂ ਤੁਸੀਂ ਕੰਮ ਸਿੱਖੋ ਤੁਹਾਨੂੰ ਕਿਹਨੇ ਪੈਸੇ ਨਹੀਂ ਦੇਣੇ ਤੇ ਤੁਹਾਡਾ ਪਰਿਵਾਰ ਕਿਵੇਂ ਚੱਲੂਗਾ ਅਜਤ ਨਹੀਂ ਮੰਨਦੇ ਵਿੱਚ ਪੁੱਛਿਆ ਗਿਆ ਕਿ ਗੁਰੂ ਨਹੀਂ ਹੈਗਾ ਗੁਰਾਂ ਦਾ ਸੁਪਾਸਾ ਹੈਗੇ ਨਾ ਚਲੋ ਠੀਕ ਹੈ ਬੱਚਾ ਰੋਟੀ ਪਾਣੀ ਸਕੂਲੇ ਵੀ ਲੈ ਗਏ ਵੈਰੀ ਗੁੱਡ ਵੈਰੀ ਗੁੱਡ ਕੋਈ ਨਾ ਸਾਡਾ ਗੁਰੂ ਬੜਾ ਬਿਆਨਤਾ ਇਹ ਥੋੜੀ ਮਾਇਆ ਵਾ ਠੀਕ ਆ ਇਹ ਤੁਸੀਂ ਜੀ ਪਾ ਲਿਓ ਕੱਲ ਸਵੇਰੇ ਜਾ ਕੇ ਬਾਦੂ ਸਬਜ਼ੀ ਦੀ ਆ ਜਣੀਓ ਪੈਣੇ ਧਿਆਨ ਰੱਖਿਓ ਵੀਰ ਨੂੰ ਸੋਜੀ ਪਵਾਉਂਦੇ ਹੋ ਠੀਕ ਆ ਨਾ ਕਿਉਂਕਿ ਰਸ਼ਨ ਪਾਣੀ ਦਾ ਤਾਂ ਆ ਗਿਆ ਤੇ ਤੁਹਾਡੇ ਕੋ ਤੇ ਸਬਜ਼ੀ ਪਾ ਲਿਓ ਗੁਰੂ ਅਮਰਦਾਸ ਪਾਜਾ ਆ ਗਏ ਆ ਆਪਣੇ ਸਿੱਖਾਂ ਦੇ ਵਿੱਚ ਆਂਦੇ ਆ ਨਾ ਮਦਦ ਕਰਨ ਵਾਸਤੇ ਕੱਲ ਤੁਹਾਡਾ ਮਨ ਡੋਲਦਾ ਸੀ ਅੱਜ ਤਾਂ ਨਹੀਂ ਖੁਸ਼ ਹੋਇਆ ਅੱਜ ਖੁਸ਼ ਹੋਇਆ ਤੁਨ ਗੁਰੂ ਰਾਮਦਾਸ ਵੀਰੇ ਤੁਹਾਨੂੰ ਦੇਣ ਵਾਲਾ ਕੌਣ ਆ ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਮੈਂ ਹਮੇਸ਼ਾ ਕਿਹਾ ਹੁੰਨਾ ਸਾਡਾ ਗੁਰੂ ਬਣਾ ਬਿਆੰਤ ਹੈ ਬਸ ਇਹ ਕੈਸੀ ਲੋਗ ਥੋੜਾ ਜਾਂ ਢੋਲ ਜਾਂਦੇ ਆ ਹਨਾ ਜਦੋਂ ਵੀ ਤੁਹਾਡਾ ਕੀ ਮਨ ਨੇ ਤਣਾ ਟੋਲੇ ਨਾਲ ਤੁਸੀਂ ਮਾਰਾ ਇਹਨੂੰ ਯਾਦ ਕਰਨਾ ਕਿ ਸਤਗੁਰੂ ਤੁਸੀਂ ਸਹਾਈ ਹੋ ਸਾਡਾ ਕੋਈ ਹੈ ਨਹੀਂ ਤੁਹਾਡੇ ਬਿਨਾਂ ਇਹ ਦੋ ਬਾਕੀ ਫਿਰ ਮੈਂ ਤੁਹਾਨੂੰ ਦਿੰਦਾ ਮਾਤਾ ਗੁਰੂ ਗੁਰੂ ਰਾਮਦਾਸ ਪਾਸ਼ਾ ਮੈਂ ਕੁਛ ਨਹੀਂ ਦਿੱਤਾ ਹੈਗਾ